ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਤੁਹਾਨੂੰ ਜਿਹੜੇ ਚਿਹਰੇ ਨਾਲ ਮਿਲਾਉਣ ਲੱਗੇ ਆ, ਗੁਰਵੰਤ ਵੀਰ ਦੇ ਨਾਲ। ਨੇੜੇ ਅਮਰਕੋਟ ਰਹਿ ਜਾਂਦਾ ਤੇ ਮੰਨ ਲਓ ਵੀ ਵਲਟੋਹਾ ਵੀ ਬਿਲਕੁਲ ਇੱਥੋਂ ਨਜ਼ਦੀਕ ਰਹਿ ਜਾਂਦਾ। ਹੁਣ ਤੁਹਾਨੂੰ ਜਿਹੜੀ ਆ ਸਾਹਮਣੇ ਸਕਰੀਨ ਤੇ ਚੱਲਦੀਆਂ ਦੋ ਝੋਟੀਆਂ ਤੇ ਇੱਕ ਵੈੜ, ਉਦੋਂ ਅੱਗੇ ਇੱਕ ਮੈਂਹ, ਇਹ ਨੋਟ ਕਰਿਓ ਵੀ ਦੰਦਾਂ ਦੇ ਵਿੱਚ ਆ ਤੇ ਦੋਂਦੀਆਂ ਕੱਟੀਆਂ ਦੋਨੇ ਤੇ ਰਿਕਾਰਡ ਸਮੇਤ।
ਦੋਂਦੀਆਂ ਕੱਟੀਆਂ।
ਕਿਆ ਬਾਤ ਆ। ਤੇ ਇੱਕ ਵੈੜ ਬੜੀ ਚੰਗੀ ਆ, ਇਹਦੀ ਵੀ ਡਿਟੇਲ ਆਪਾਂ ਸ਼ੁਰੂ ਇਸੇ ਤੋਂ ਹੀ ਕਰ ਲਾਂਗੇ। ਆ ਦੋਂਦੀਆਂ ਕੱਟੀਆਂ ਸੂਣੀਆਂ ਬੜੀਆਂ ਕਿਸੇ ਭੈਣ ਭਰਾ ਨੇ ਸਾਂਭੀਆਂ ਤੇ ਰੂਹ ਖੁਸ਼ ਹੋਈ ਆ, ਤੁਹਾਡੇ ਵੀ ਪਸੰਦ ਆਉਣਗੀਆਂ। ਆਜੋ ਲਈਏ ਜਾਣਕਾਰੀ। ਤੇ ਨਵੇਂ ਸੱਜਣਾ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਆਜੋ ਆਪਾਂ ਜਾਣਕਾਰੀ ਜਿਹੜੀ ਆ ਵੈੜ ਤੋਂ ਲੈ ਕੇ ਸ਼ੁਰੂ ਕਰੀਏ ਤੁਹਾਡੇ ਨਾਲ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਭਰਾ।
ਵਧੀਆ ਜੀ, ਵਧੀਆ।
ਮੇਰਾ ਨਾ
ਵ- ਵਧੀਆ ਜੀ, ਕਿਰਪਾ ਮਾਲਕ ਦੀ, ਗੁਰੂ ਰਾਮਦਾਸ।
ਸ਼ੁਕਰ ਆ, ਸ਼ੁਕਰ ਆ, ਕਿਰਪਾ ਹੀ ਰੱਖੇ ਗੁਰੂ ਰਾਮਦਾਸ ਹਨਾ।
ਹਾਂਜੀ।
ਆਪਣਾ ਐਡਰੈਸ ਆਪਣੇ ਭੈਣਾਂ ਭਰਾਵਾਂ ਨੂੰ ਦੱਸ ਦਈਏ।
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਜਾਨਵਰ ਤਾਂ ਆਪਣੇ ਕੋਲੇ ਅੱਜ ਕੰਪਲੀਟ ਦਸ ਆ,
ਹਾਂਜੀ, ਆਹੋ ਦਸ ਨਾਗ ਆਪਣੇ ਕੋਲ, ਪਰ ਵਿਖਾਉਣੇ ਆਪਾਂ ਅੱਜ ਚਾਰ ਆ।
ਚਾਰ ਜਿਹੜੇ ਇਸ ਵੇਲੇ ਆਪਾਂ ਮੰਨ ਲਾ ਵੀ ਤਿਆਰੀ 'ਚ ਆ।
ਹਾਂਜੀ, ਹਾਂ, ਉਹ ਥੋੜੀਆਂ ਝੋਟੀਆਂ ਜੀ ਬੌਲੇ ਬੂਲੇ ਤੇ ਤੇ ਮਾਂ ਥੋੜੀ ਬੌਲੇ ਤੋਂ ਬਾਹਰ ਤਿਆਰੀ ਚ ਹੋ ਜਾਣ ਫਿਰ ਵਿਖਾਵਾਂਗੇ।
ਹਾਂ ਵੀ ਫੇਰ ਅਗਲੇ ਨੂੰ ਪੈਸੇ ਲਾਉਣੇ ਸੌਖੇ ਹੁੰਦੇ ਆ।
ਹਾਂ, ਅੱਜ ਚਾਰ ਹੀ ਵਿਖਾਉਣੇ ਤੇ ਵਿਖਾਉਣੇ, ਪਰ ਕੋਕੇ ਪੀਸ ਹੀ ਆ ਚਾਰੇ।
ਕੋਕੇ ਪੀਸ।
ਹਾਂਜੀ।
ਤੇ ਜੇ ਗੱਲ ਕਰੀਏ ਤਾਂ ਵਹਿੜ ਸੂਆ ਕਿਹੜਾ?
ਵੈੜ ਦੂਜਾ ਸੂਆ ਸੂਣੀ।
ਦੂਜਾ ਸੂਆ।
ਹਾਂ, ਗਰੰਟਡ ਦੂਜਾ ਸੂਆ, ਪਰ ਪਹਿਲੇ ਸੂਏ ਦੀ ਆਪਣੇ ਹੱਥੀਂ ਚਵਾਈ ਹੋਈ ਜੀ।
ਠੀਕ ਆ, ਠੀਕ ਆ, ਆਪਣੇ ਕੋਲੋਂ ਹੀ ਗਈ ਸੀ।
ਹਾਂ ਹਾਂ, ਪੱਚੀ ਚੌਵੀ ਪੱਚੀ ਕਿਲੋ ਦੁੱਧ ਨੇ ਪਹਿਲੇ ਸੂਏ ਭਰਾਇਆ।
ਕਿਆ ਬਾਤ ਆ। ਤੇ ਦਿਨ ਕਿੰਨੇ ਕੁ ਪਏ ਹਜੇ ਸ਼ਾਹ?
ਹੂੰ ਦੇਣ ਇੱਕ ਹਫ਼ਤੇ ਦੀ ਰੇਂਜ ਚ ਜੇ ਲੈ ਜੂ।
ਤੇ ਥਣ ਲੇਵਾ ਬੜਾ ਚੰਗਾ।
ਹਾਂ, ਬਹੁਤ ਚੰਗਾ ਜੀ। ਵੇਖੋ ਚਾਰੂ ਫਿਰ ਵੇਖੋ ਆ ਤੁਹਾਡੇ ਹੁੰਦੇ ਆ, ਆਪਾਂ ਲਾਈ ਟੈਂਪੂ ਤੋਂ ਜੀ।
ਹਾਂ, ਬਾਕੀ ਥਣ ਬੜਾ ਕੰਮ ਦਾ ਯਾਰ, ਵਹਿੜ ਬਹੁਤ ਕੰਮ ਦੀ ਆ ਸ਼ਾਹ ਤੇਰੀ।
ਤੇ ਠੰਡੀ ਧੀਰੀ ਬੜੀ। ਹਾਂਜੀ, ਠੰਡੀ ਧੀਰੀ ਬੜੀ, ਹੱਥੀਂ ਚਵਾਈ ਵਾਲਾ ਥਣ ਲੱਗਾ।
ਹਾਂ, ਬਾਕੀ ਪ੍ਰਿੰਟ ਚੰਗਾ ਤੇ ਨਾਲੇ ਆ ਗਈ ਝੁੰਗੀ ਕਰਮਾਂ ਵਾਲੀ ਹੈ ਨਾ।
ਹਾਂ ਹਾਂਜੀ, ਇਹ ਸਿੰਘ ਸਿੰਘ ਪਰ ਵੀ ਇੰਨੇ ਇੰਨੇ ਫੋਟਾਂ ਜਿਹੀਆਂ ਫੁੱਟੀਆਂ, ਕੋਈ ਵਧਣ ਵਾਲਾ ਨਹੀਂ, ਪਰ ਵੀ ਏਡੇ।
ਏਡੇ ਨਹੀਂ, ਇਹ ਝੁੰਗੀ ਆ ਗਈ ਬਾਹਲੀ ਕਰਮਾਂ ਵਾਲੀ ਆ।
ਹਾਂ ਹਾਂ
ਤੇ ਦਿਨ ਇਹ ਹਫਤੇ ਦੀ ਰੇਂਜ ਚ ਲੈ ਜੂ।
ਹਾਂ, ਦੂਜਾ ਸੂਆ, ਚੌਵੀ ਪੱਚੀ ਕਿਲੋ ਦੁੱਧ ਭਰਿਆ।
ਤੇ ਸੂਆ ਦੂਜਾ, ਤੇ ਪਹਿਲਣ ਨੇ ਚੌਵੀ ਪੱਚੀ ਦੁੱਧ ਪਾਤਾ। ਕਿਆ ਬਾਤ ਐ, ਐਤਕੀ ਅਗਲੇ ਦੀ ਸੇਵਾ ਤੇ ਹਨਾ,
ਹਾਂਜੀ, ਯਾਰ ਕੀ ਵਾਧੀ ਦਊਗੀ, ਘੱਟ ਥੋੜਾ ਦਿਨ।
ਘੱਟ ਨਹੀਂ ਦਿੰਦੀ, ਵੱਧ ਦੇਊ, ਤੀਹ ਨੂੰ ਹੱਥ ਮਾਰੂਗੀ।
ਹਾਂਜੀ,
ਵੱਡੀ ਵਹਿੜ ਆ, ਕੱਢ ਬਾਹਰ ਇਹਨੂੰ ਛਾਂ ਨੂੰ ਕਿਰਾ ਕਰਾ ਚੱਕ। ਸੱਜਣੋ, ਗੁਲਾਬੀ ਥਣ ਆ ਤੇ ਅਜੇ ਹੁਣੇ ਲਾਈ ਸੀ ਤੇ ਨਵਾਈ ਆ।
ਚਾਰੂ ਚੂਰੂ ਵਾਧੀ ਜਾਊ,
ਚਾਰੂ ਕਰਮਾਂ ਵਾਲੀ ਨਾ ਐ ਡਹਿ ਪਈ ਪੱਠਿਆਂ ਨੂੰ, ਵੇਖਿਓ ਗੈਸ ਲਾ ਲਓ ਹੁਣ।
ਵੱਡੇ ਕੱਦ ਘੱਟ ਆ, ਮੇਰੇ ਕੱਦ ਤੋਂ ਅੰਦਾਜ਼ਾ ਲਾ ਲਓ ਤੁਸੀਂ ਤੇ।
ਹਾਂ, ਵਾਕਿਆ ਯਾਰ ਵੈੜ ਬਾਕੀ ਸਿਆਣੀ ਬਹੁਤ ਆ।
ਹਾਂਜੀ, ਠੰਡੀ ਤੇ ਐਡੀ ਜ਼ਿਆਦੀ ਕਰਮ ਵਾਲੀ, ਜਿੱਥੇ ਮਰਜ਼ੀ ਹੱਥੀ ਚਵਾਈ ਵਾਲਾ ਥਣ ਲੱਗਾ ਨੂੰ।
ਵੇਖੋ ਵੈੜ ਸੱਜਣੋ, ਕਬੂਤਰੀ ਦਾ ਬੱਚਾ ਕਹਿ ਦਈਏ ਤਾਂ ਦੋ ਰਹਿ ਨਹੀਂ ਹਨਾ, ਕਰਮ ਵਾਲੀ ਪੂਛ ਚੱਕਦੀ ਆ।
ਹਾਂਜੀ,
ਨਹੀਂ ਠੀਕ ਆ ਯਾਰ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ।
ਪੀਸ ਤਾਂ ਆਪਾਂ ਅੱਜ ਚਾਰੇ ਵਿਖਾਉਣੇ ਤੇ ਪਰ ਚਾਰੇ ਗਾਂਹ ਤੋਂ ਗਾਂਹ ਹੀ ਵਿਖਾਉਣੇ।
ਗਾਂ ਤੋਂ ਗਾਂ ਹੀ ਵਿਖਾਉਣੀਆਂ, ਝੋਟੀਆਂ ਵੀ ਦੋਂਦੀਆਂ ਹਨਾ, ਪੱਠਿਆਂ ਨੂੰ ਜਾਂਦੀ ਆ।
ਹਾਂਜੀ,
ਇਹਨਾਂ ਨੇ ਤਾਂ ਜਦੋਂ ਮੇਰੇ ਹਿਸਾਬ ਨਾਲ ਆਪਣੇ ਨਾਲ ਸੌਦਾ ਕਰ ਲਿਆ, ਉਹ ਤੋਂ ਬਾਅਦ ਪਾਈ ਨਹੀਂ ਲੱਗਦੇ।
ਆਹੋ ਪੱਠੇ ਤੁਹਾਨੂੰ ਪਤਾ।
ਆਈ ਭੱਜ ਕੇ ਵਿਚਾਰੀ ਪੱਠਿਆਂ ਨੂੰ ਹਨਾ, ਭੁੱਖੀ ਆ।
ਹਾਂਜੀ, ਟਾਈਮ ਅਜੇ ਪੱਠਿਆਂ ਦਾ ਹੋਇਆ ਉਧਰੋਂ।
ਹਾਂ, ਓਕੇ ਰਿਪੋਰਟ ਵੈੜ ਸੱਜਣੋ। ਆ ਵੇਖੋ ਗਾਂ ਨੂੰ ਲੇਵਾ ਵੇਖੋ ਇਹਦਾ, ਥਣਾਂ ਦੀ ਆਪਸੀ ਗੈਪ ਦੂਰੀ, ਚਾਰੇ ਥਣ ਇੱਕੋ ਜਿਹੇ ਕਰਮ ਵਾਲੀ ਨੂੰ ਕੁਦਰਤ ਨੇ ਲਾਏ ਆ, ਬੜੇ ਪਿਆਰੇ ਤੇ ਗੁਲਾਬੀ ਥਣ। ਤੇ ਸਾਹਿਬ ਇਹਦਾ ਰੇਟ ਕਿੱਥੇ ਜੇ?
ਰੇਟ ਸੰਧੂ ਸਾਹਿਬ ਕਰਨ ਨੂੰ ਭਾਵੇਂ ਨੱਬੇ ਕਰ ਲਈਏ, ਪਚਾਸੀ ਕਰ ਲਈਏ, ਅੱਸੀ ਕਰ ਲਈਏ, ਇਹ ਜਿਹੜੀ ਦੇਣੀ ਆ ਸਤੱਤਰ ਹਜ਼ਾਰ ਦੀ ਵੈੜ ਦੇ ਦਾਂ।
ਸਤੱਤਰ ਹਜ਼ਾਰ ਦੀ।
ਹਾਂਜੀ,
ਉਹਦੇ ਚ ਮਾੜਾ ਮੋਟਾ
ਉਹ ਚੋਂ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ।
ਸਤੱਤਰ ਚੋਂ, ਬਾਕੀ ਮਾੜੀ ਤਾਂ ਨਹੀਂ।
ਹਾਂਜੀ ਹਾਂਜੀ, ਇਹ ਮੁੱਲ ਬਿਲਕੁਲ ਜਾਇਜ਼ ਕੀਤਾ ਲੈਣ ਦੇਣ ਵਾਲਾ।
ਹਾਂ ਵਾਕਿਆ ਵੈੜ ਵੀ ਪੂਰੀ ਟੌਪ ਦੀ ਐ ਨਾ,
ਅਜੇ ਆ ਆ ਇਹਨੇ ਢਿੱਲਾ ਢੁੱਲਾ ਕੱਢਣੇ ਆ ਜੀ।
ਇਹ ਤਾਂ ਬੜੀ ਬੰਨੀ ਹਜੇ, ਬਣ ਬਣ ਕਮਲੀ ਹੋਊ।
ਹਾਂਜੀ, ਫੁੱਟਬਾਲਾਂ ਨੂੰ ਐ ਬੈਗ ਆਉਣਾ ਨਿਕਲ ਮਾਰੀ।
ਵਾਕਿਆ ਹੀ ਆਊਗੀ ਲਹੂ ਪਾਣੀ ਵਾਲੀ ਚੰਗੀ ਵੱਛੀ ਆ। ਤੇ ਆਹ ਝੋਟੀ ਕੀ ਹਿਸਾਬ ਕਿਤਾਬ ਚ ਆ ਗਈ?
ਇਹ ਦੋਂਦੀ ਕੱਟੀ ਸੋਹਣੀ ਜੀ।
ਓਕੇ, ਦੋ ਦੰਦ।
ਪਹਿਲਾਂ ਤਾਂ ਉਹ ਵੀਰ ਭਰਾ ਦਾ ਸਵਾਗਤ ਹੈ ਜਿਹਨੇ ਦੋਂਦੀਆਂ ਤਿਆਰ ਕੀਤੀਆਂ ਨੇ, ਤੇ ਤੁਹਾਨੂੰ ਪਤਾ ਦੋਂਦੀਆਂ ਤਿਆਰ ਨਹੀਂ ਹੁੰਦੀਆਂ।
ਹਾਂ ਨਹੀਂ ਹੁੰਦੀਆਂ, ਬੜਾ ਜ਼ੋਰ ਲੱਗਦਾ, ਕਹਿਣਾ ਹੀ ਸੌਖਾ, ਦੋਂਦੀ ਝੋਟੀ ਸਵਾਉਣੀ ਬਹੁਤ ਔਖੀ ਆ।
ਹਾਂਜੀ ਹਾਂਜੀ, ਘਰ ਖਵਾਉਣਾ ਪੈਂਦਾ ਫਿਰ ਜਾ ਕੇ ਦੋਂਦੀ ਤਿਆਰ ਹੁੰਦੀ, ਨਹੀਂ ਤੇ।
ਹਾਂ ਤੇ ਬਾਕੀ ਹੈ ਵੀ ਚੰਗੇ ਰਿਕਾਰਡ ਵਾਲੀਆਂ ਨਾ।
ਹਾਂਜੀ, ਬਹੁਤ ਚੰਗੇ ਰਿਕਾਰਡ ਵਾਲੀਆਂ, ਇਹ ਇੱਕੇ ਘਰੋਂ ਆਪਾਂ ਲਈਆਂ।
ਠੀਕ ਹੈ, ਇਹ ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਤੋਂ ਗੱਭਣ?
ਇਹ ਇਹ ਆਪ ਐਮ ਉਨੱਤੀ ਦੀ ਆ, ਗਾਂ ਅਰਜਨ ਕੁੰਗੜ ਤੋਂ ਗੱਭਣੇ।
ਓਕੇ, ਇਹ ਆਪ ਐਮ ਉਨੱਤੀ ਦੀ ਤੇ ਅਰਜਨ ਤੋਂ।
ਨਹੀਂ, ਇਹ ਅਰਜਨ ਕੁੰਗੜ ਤੋਂ, ਇਹ ਦੂਜੀ ਆ ਸਤੱਤਰ ਪੰਜ ਸਤੱਤਰ ਮੋਹਰਾ ਦਾ।
ਅੱਛਾ ਠੀਕ ਆ, ਸੱਤਰ ਪੰਜ ਸਤੱਤਰ ਤੋਂ ਗੱਭਣ ਮੂਹਰਾ ਦੇ ਤੋਂ।
ਹਾਂਜੀ ਹਾਂਜੀ, ਮੋਹਰਾ ਤੋਂ।
ਤੇ ਆ ਗਈ ਪਹਿਲਣ ਦੋ ਦੰਦ ਕੱਟੀ ਹੈ ਨਾ, ਕਿਆ ਬਾਤ।
ਹਾਂਜੀ, ਦੋਂਦੀ। ਹਾਂਜੀ, ਕੱਦ ਦਾ ਅੰਦਾਜ਼ਾ ਲਾ ਲਓ, ਕੱਦ ਬਹੁਤ ਵੱਡੇ ਕੱਦ 'ਚ ਆ।
ਹਾਂ ਨਹੀਂ ਚੰਗੀ ਕੱਟੀ, ਬਾਕੀ ਥੱਲਿਓਂ ਮੈਂ ਕਿੱਡੀਆਂ ਸੋਹਣੀਆਂ ਖੁੱਲੀ ਜਾਂਦੀਆਂ ਹਨਾ, ਥੱਲਿਓਂ ਕਿੰਨੀਆਂ ਚੰਗੀਆਂ ਖੁੱਲਦੀਆਂ।
ਹਾਂਜੀ, ਇੱਥੋਂ ਵੇਖੋ ਮੋਢੇ ਤੇ ਆਉਂਦੀ। ਹਾਂਜੀ, ਹਾਂ, ਥੱਲੇ ਬਹੁਤ ਚੰਗੀਆਂ ਕਿ ਠੰਡੀਆਂ ਬੜੀਆਂ ਇੱਧਰ।
ਹਾਂ ਵੀ ਪੂਛ ਝੱਕਦੀਆਂ ਹਨਾ।
ਹਾਂ
ਇਹ ਵੇਖੀ ਕਿਵੇਂ ਫਾੜੀਆਂ ਵਾਲਾ ਬਹਾਨਾ ਬਣਾਊਗੀ, ਤੈਂ ਹੀ ਤੋੜ ਦੂ ਕੱਟੀ, ਲੈ ਜਾਊਗੀ।
ਹਾਂ, ਅਜੇ ਦਸ ਦਿਨ ਕੱਟੀ ਲੈ ਜਾਊਗੀ।
ਕੱਢ ਬਾਹਰ ਇਹਨੂੰ ਵੀ। ਸੱਜਣੋ ਕਿੰਗਰੇ ਵਾਲਾ ਸਿੰਗ ਆ ਤੇ ਫੇਸ ਕੁਆਲਿਟੀ ਚੈੱਕ ਕਰਿਓ, ਤੁਹਾਨੂੰ ਮੈਂ ਉੱਥੇ ਛਾਵੇਂ ਵੀ ਵਿਖਾਊਂਗਾ। ਚੱਲ ਪੁੱਤ ਚੱਲ ਚੱਲ,
ਪੂਰਾ ਸਿਰ ਤੇ ਸੰਧੂ ਸਾਹਿਬ ਚੜ ਕੇ ਰਹੀਏ ਫਿਰ ਕਰਮ ਵਾਲੀਆਂ ਦੋਂਦੀਆਂ ਚੌਕੀਆਂ ਸੁਣਦੀਆਂ।
ਬੜਾ ਔਖਾ ਵਾ ਵੀਰ, ਕਹਿਣਾ ਹੀ ਸੌਖਾ।
ਹਾਂਜੀ,
ਵੇਖੋ ਹਜੇ ਨਿਆਣੀ ਉਮਰ ਚ ਲੇਵਾ ਵੇਖੋ ਕਰਮ ਵਾਲੀ ਨੇ ਸਟਾਰਟ ਕੀਤਾ, ਕਿਉਂਕਿ ਚੰਗੇ ਮਨ
ਫਿਰ ਵੀਹ ਵੀਹ ਇੱਕੀ ਕਿਲੋ ਦਾ ਰਿਕਾਰਡ ਆ ਇਹਦੀ ਮਾਂ ਦਾ।
ਅੱਛਾ ਤਾਂ ਹੀ ਕਿਸੇ ਚੰਗੇ ਬੰਦੇ ਨੇ ਤਿਆਰ ਕੀਤੀਆਂ, ਦੁੱਧ ਦੱਧ ਛੱਡਿਆ।
ਹਾਂਜੀ ਹਾਂਜੀ, ਉਹ ਵੀ ਕਹਿਣ ਦੀ ਗੱਲ ਨਹੀਂ, ਜੇ ਕੋਈ ਆਖੂ ਜੇ ਕੋਈ ਆਖੂ ਦਿਖਾ ਸਕਦੇ ਆ।
ਆਹੋ ਵੀ ਅਗਲਾ ਕਹਿ ਦੇ ਹਨਾ ਵੀ ਐਵੇਂ ਕਹੀ ਜਾਂਦੇ ਆ।
ਹਾਂ, ਆ ਜਾ,
ਆ ਜਾ ਪੁੱਤ ਆ ਜਾ, ਧਲਿਆਰਾ ਫੜ ਸਗੋਂ।
ਲੁਧਿਆਣੇ ਤੋਂ ਮਾਹੌਲ ਕਰਨੀ ਖੁੱਲੀਆਂ ਰਹੀਆਂ।
ਠੀਕ ਆ, ਨਾ ਪੁੱਤ ਨਾ ਆ ਜਾ।
ਇਹ ਖੁੱਲੀਆਂ ਰਹੀਆਂ ਨਾ ਕੱਟੀਆਂ।
ਅੱਛਾ ਠੀਕ ਆ, ਆਪਾਂ ਰੱਸੇ ਪਾਏ ਆ ਸੱਜਣੋ, ਖੁੱਲੀਆਂ ਰਹੀਆਂ।
ਹਾਂ, ਰੱਸੇ ਦਾ ਆਪਾਂ ਪਾਏ ਆ।
ਕਿਆ ਬਾਤ ਆ, ਵੇਖੋ ਹੈ ਨਾ ਕੌਲੀਆਂ ਵਾਲਾ ਹਵਾਨਾ ਜਿਹਨੂੰ ਕਹਿ ਦਿੰਦੇ ਆ, ਉਹ ਚੀਜ਼ ਆ। ਆਹ ਵੇਖੋ, ਇਹ ਆ ਕੌਲੀਆਂ ਵਾਲਾ, ਅਗਲਿਆਂ ਦੀ ਅਲੱਗ ਸ਼ੇਪ ਤੇ ਮਗਰਲਿਆਂ ਦੀ ਅਲੱਗ ਸ਼ੇਪ। ਇੱਥੋਂ ਵੇਖੋ ਇਹਦੇ ਸਿਰ ਮੂੰਹ ਦੀ ਕਵਾਲ।
ਉਹ ਤਾਂ ਕੋਈ ਨਹੀਂ, ਉਂਝ ਹੀ ਡਰਦੀ ਕੋਈ, ਉਂਝ ਚੱਕਰ ਨਹੀਂ ਕੋਈ ਆ ਵੇਖੋ।
ਨਹੀਂ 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 ਉਵੇਂ ਤਾਂ ਕਰਮਾਂ ਵਾਲੀ ਤੇ ਭਾਵੇਂ ਥੱਲੇ ਉਹਦੀ ਨੰਗੀ ਜਾ।
ਹਾਂ, ਉਹ ਤਾਂ ਖੁੱਲੀਆਂ ਰਹੀਆਂ ਕਰਕੇ।
ਹਾਂ, ਤੇ ਪੈਠ ਪੁੜੇ ਚੱਕਵੇਂ ਦੀ ਹਨਾ।
ਹਾਂ,
ਕਿਆ ਬਾਤ। ਤੇ ਰੇਟ ਇਹਦਾ ਸ਼ਾਹ ਜੀ?
ਰੇਟ ਤਾਂ ਸੰਧੂ ਸਾਹਿਬ ਕਰਨ ਨੂੰ ਭਾਵੇਂ ਕਿਉਂ ਕੱਟੀ ਦੇ ਹਿਸਾਬ ਨਾਲ ਭਾਵੇਂ ਡੇਢ ਲੱਖ ਕਰ ਲਈਏ, ਪਰ ਜਿੱਥੇ ਦੇਣਾ ਦੇਣੀ ਆ, ਇੱਕ ਵੀਹ ਨਹੀਂ ਕਰਨਾ, ਪੰਦਰਾਂ ਨਹੀਂ ਕਰਨਾ, ਇੱਕ ਦਸ ਦੀ ਕੱਟੀ ਦੇਣੀ।
ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ ਦੀ ਕੱਟੀ ਦੇ ਦਿਆਂਗੇ ਜੀ, ਚੋ ਰੱਸੇ ਦੀ ਛੋੜ ਹੋਣੀ ਤੇ ਪਰ ਕੱਟੀ ਕੱਟੀ ਆ, ਦੋ ਦੰਦ ਹਨਾ, ਵੀ ਰੂਹ ਖੁਸ਼ ਹੁੰਦੀ ਆ।
ਹਾਂ ਜੀ, ਚੋਂ ਰੱਸੇ ਦੀ ਛੋੜ ਹੋਣੀ। ਹਾਂ ਹਾਂ ਹਾਂ, ਕਿਸੇ ਗੱਲੋਂ ਕੁਛ ਨਹੀਂ ਕੱਟੀ ਕਰਮਾਂ।
ਨਹੀਂ ਕੁੱਸੀ ਜੱਟਾ, ਕੋਈ ਸ਼ੱਕ ਨਹੀਂ, ਕਰਮਾਂ ਵਾਲੀ ਵਾਧੇ ਯੋਗ ਵੀ ਰਹੂਗੀ ਜਿਹੜਾ ਭੈਣ ਭਰਾ ਲੈਂਦਾ ਹਨਾ, ਤੇ ਦੁੱਧ ਵੀ ਤੇ ਬੱਚਾ ਵੀ।
ਹਾਂ ਹਾਂਜੀ,
ਤੇ ਆਹ ਦਾ ਕੀ ਲੇਖਾ ਜੋਖਾ?
ਇਹ ਵੀ ਇਹ ਵੀ ਦੋ ਦੰਦ ਜਿਮੋ।
ਇਹ ਵੀ ਕਰਮਾਂ ਵਾਲੀ, ਇਹਦਾ ਥਣ ਉਦੋਂ ਵੀ ਕੰਮ ਦਾ।
ਹਾਂ, ਇਹ ਇਹ ਵੇਖੋ, ਇਹ ਢਿੱਲਾਂ ਢੁੱਲਾਂ ਇਹਦੇ ਕੋਲ ਬਹੁਤ ਚੰਗੀਆਂ।
ਕਿਆ ਬਾਤ। ਹਾਂ, ਚੁੰਡੀਆਂ ਵੱਡਿਆਂ ਤੋਂ ਵੀ ਨਹੀਂ ਹਿੱਲੀ ਹਨਾ।
ਹਾਂ
ਤੇ ਦਿਨ ਇਹ ਇਕੱਠੀਆਂ ਹੀ ਸੂਣਗੀਆਂ ਮੈਂ ਨਾ।
ਹਾਂ, ਇਕੱਠੀਆਂ ਇਕੱਠਾ ਹੀ ਇੱਕੋ ਜਿਹਾ ਟਾਈਮ ਲੈਣਗੇ, ਦਸ ਦਸ ਦਿਨ ਦੀ ਰੇਂਜ।
ਹਾਂ, ਹਫ਼ਤੇ ਤੋਂ ਦਸਾਂ ਦਿਨਾਂ ਦੇ ਵਿੱਚ ਸੂ ਪੈਣੀ ਆ।
ਹਾਂ, ਇਹ ਠੰਡੀਆਂ ਕਰਮਾਂ ਵਾਲੀਆਂ ਐਡੀਆਂ ਆ ਵੇਖੋ, ਠੰਡੀਆਂ ਸੀਲ ਬੜੀਆਂ।
ਝੋਟੀ ਇਹ ਵੀ ਬਹੁਤ ਚੰਗੀ ਆ ਵਾਕਿਆ। ਨਹੀਂ ਠੀਕ ਆ, ਓਕੇ ਰਿਪੋਰਟ ਆ ਜਮਾਂ ਹੀ ਹਨਾ।
ਹੂੰ ਠੰਡੀ ਉਹ ਵੀ ਬੜੀ ਆਵੇ, ਇਹ ਨਹੀਂ ਕਿ ਚੱਕਰ ਏਡੀਆਂ ਨਾ ਆਵੇ।
ਹਾਂ, ਗਜਾਈਆਂ ਵੀ ਅਸਕਰ ਦੂੰਦੀਆਂ ਕੀਤੀਆਂ ਹਨਾ, ਤਿਆਰ ਵਾਕਿਆ ਹੀ।
ਹਾਂ ਹਾਂ, ਆਵੇ।
ਆਹ ਵੇਖੋ ਸੱਜਣੋ, ਦੋਂਦ ਦੇ ਦੰਦ ਹਜੇ ਪੂਰੇ ਨਹੀਂ ਕੀਤੇ।
ਹਾਂ, ਪੂਰੇ ਨਹੀਂ ਕੀਤੇ ਆਵੇ।
ਹਾਂ, ਹਜੇ ਘੱਟ ਆ ਵਾਕਿਆ ਹੀ, ਕੋਈ ਸ਼ੱਕ ਨਹੀਂ
ਹੂੰ ਹਾਂ, ਪੁੱਤਾਂ ਨੂੰ ਪਾਲੀਆਂ ਨਾ।
ਵਾਕਿਆ ਹੀ ਯਾਰ, ਹੀਰੇ ਝੋਟੀਆਂ।
ਹਾਂਜੀ,
ਇਹਦੀ ਵੀ ਕਰਾਂ ਹਾਂ ਤੋਰ ਚੱਕ। ਤੇ ਇਹਦਾ ਦੂਜਾ ਆਪ ਖਲੀ ਦੀ,
ਇਹ ਖਲੀ ਦੀ ਜੀ ਆਪ ਆਪ ਖਲੀ ਦੀ ਗਾਂ ਅਰਜਨ ਕੁੰਗੜ ਦਾ ਨੂੰ ਸਿਮ ਲੱਗਾ ਜੀ।
ਆਪ ਖਲੀ ਦੀ ਆ ਸੱਜਣੋ, ਤੇ ਅਰਜਨ ਕੂੰਗੜ ਦਾ ਟੀਕਾ ਲੱਗਾ ਇਹਦੇ ਮਾਲਕਾਂ ਨੇ ਦੱਸਿਆ।
ਹਾਂ,
ਤੇ ਥਣ ਕੱਢਿਆ ਕਰਮ ਵਾਲੀ ਨੇ, ਕੀ ਕਹਿਣੇ ਦੋਂਦੀ ਕੱਟੀ ਨੇ ਯਾਰ, ਰੂਹ ਖੁਸ਼ ਕਰਦੀ ਪਈ ਆ। ਤੇ ਜੱਟਾ ਦੁੱਧ ਚੰਗਾ ਭਰ ਜਾਣਾ ਇਹਨਾਂ ਨੇ ਪਹਿਲੇ ਸੂਏ।
ਦੁੱਧ ਸੰਧੂ ਸਾਹਿਬ ਸਾਈ ਚਾਹੀਦਾ ਸਿਰ ਤੇ ਦੁੱਧ ਤਾਂ ਕਰਮਾਂ ਵਾਲੀਆਂ ਬਰੀਡ ਵਾਲੀਆਂ, ਨਾਲੇ ਖਾਨਦਾਨੀ ਆ, ਕੋਈ ਉਹੋ ਜਿਹੀਆਂ ਨਹੀਂ ਹੈ।
ਹਾਂ, ਬਰੀਡ ਵਾਲੀਆਂ, ਹਾਂ ਪਿਓਰ ਮੋਹਰਾ ਦੇ ਨਗੀਨੇ ਹਨਾ।
ਹਾਂਜੀ,
ਚੱਲ ਪੁੱਤ ਚੱਲ ਚੱਲ ਚੱਲ।
ਆ ਆ ਜਾ ਇੱਥੋਂ,
ਵੇਖੋ ਲੇਵਾ ਦੂਜੇ ਸੂਏ ਵਾਲਾ, ਕਿਆ ਬਾਤ।
ਆ ਜਾ ਆ ਜਾ ਆ ਜਾ, ਕੁਛ ਨਹੀਂ ਆਂਦੇ ਤੈਨੂੰ,
ਇਹ ਚੱਲ ਇਹਦਾ ਲੇਵਾ ਐ ਜਿਵੇਂ ਦੂਜਾ ਸੂਆ ਹੁੰਦੀ ਆ ਹਨਾ, ਖੁੱਲਾ ਡੁੱਲਾ। ਚੱਲ ਪੁੱਤ ਚੱਲ।
ਝੱਲਦੀਆਂ ਜੀ।
ਹਾਂ, ਸੰਗਲ ਨਹੀਂ ਨਾ ਪਾਏ ਫਿਰ ਤੂੰ ਕਹਿਣਾ।
ਹਾਂਜੀ, ਅਜੇ ਨਾਲੇ ਆਈਆਂ ਨਾ ਆਪਣੇ ਕੋਲ ਅੱਜ ਹੀ।
ਠੀਕ ਆ, ਓਕੇ ਰਿਪੋਰਟ ਸੱਜਣੋ। ਹੌਲੀ ਪੁੱਤ ਹੌਲੀ ਹੌਲੀ ਸੋਹਣਿਆ ਹੌਲੀ, ਕੋਈ ਨਹੀਂ।
ਥੱਲੇ ਬੈਠਾ ਰਿਹਾ ਇਹਨਾਂ ਨੇ।
ਹਾਂ, ਨਹੀਂ ਨਹੀਂ, ਉਵੇਂ ਤਾਂ ਸੰਗਲ ਨਹੀਂ ਨਾ ਪਾਇਆ, ਫਿਰ ਖੁੱਲੀਆਂ ਰਹੀਆਂ।
ਹਾਂਜੀ ਹਾਂਜੀ,
ਤੇ ਬਾਕੀ ਦਾ ਸੁਭਾਅ ਸੁਭੂ ਵਿਚਾਰੀਆਂ ਦਾ ਨਰਮ ਆ।
ਏਦਾਂ ਹੀ ਆਪਾਂ ਥਣ ਵੇਖੇ ਇਹਨਾਂ ਦੇ, ਕੋਈ ਵੰਗਾ ਨਹੀਂ ਪਾਇਆ, ਕੋਈ ਗੱਲ ਨਹੀਂ ਬਾਤ ਨਹੀਂ।
ਠੀਕ ਆ, ਓਕੇ ਰਿਪੋਰਟ ਵੀ ਗਾਵਾਂ ਵਰਗੀਆਂ ਹੀ ਆ।
ਹਾਂ ਹਾਂ, ਠੰਡੀਆਂ ਸੀਲ ਆ ਉਹ ਤਾਂ ਆ ਵੇਖੋ।
ਹਾਂ, ਨਹੀਂ ਨਹੀਂ, ਓਕੇ ਆ। ਬੜਾ ਲੇਵਾ ਕਰਮ ਵਾਲੀ ਕੱਟੀ ਪਹਿਲਣੀ ਬਣਾਊਗੀ ਵੀਰੇ, ਹਨਾ?
ਹਾਂਜੀ ਹਾਂ,
ਇਹਦਾ ਫਿਰ ਰੇਟ ਸ਼ਾਹ ਜੀ?
ਰੇਟ ਦੋਵਾਂ ਦਾ ਸੰਧੂ ਸਾਹਿਬ ਇੱਕੋ ਜੀ, ਇੱਕ ਦਸ ਦਸ ਦੀਆਂ ਦੇਣੀਆਂ।
ਅੱਛਾ, ਓਕੇ,
ਹਾਂ, ਜੇ ਕੋਈ ਜੋੜਾ ਲੈਂਦਾ ਉਹ ਚ ਕੋਈ ਮਾਨਤਾਨ ਹੋ ਜਾਊਗਾ ਕੋਈ ਦੋ ਹਜ਼ਾਰ ਦਾ ਹੋਰ।
ਹੋਰ ਠੀਕ ਆ। ਜੇ ਕੋਈ ਜੋੜਾ ਹੀ ਖਰੀਦਦਾ, ਆਪਾਂ ਵੀ ਜੋੜਾ ਹੀ ਲਿਆ ਇੱਕ ਘਰੋਂ, ਤੇ ਹੋ ਸਕਦਾ ਕਰਮ ਵਾਲੀਆਂ ਦਾ ਗਾਂਹ ਚੱਲ ਵੀ ਇਕੱਠਾ ਹੀ ਬਣ ਜੇ।
ਹਾਂ, ਜੇ ਕੋਈ ਜੋ ਹਾਂ ਆਪਾਂ ਜੋੜਾ ਲਿਆ। ਹਾਂ, ਜੇ ਇਕੱਠਾ ਕੋਈ ਲੈਂਦਾ ਫਿਰ ਕੋਈ ਦੋ ਹਜ਼ਾਰ ਦੀ ਛੋੜ ਹੋ ਜੂ ਦੋ ਚ, ਨਹੀਂ ਤੇ ਇੱਕ ਲੱਖ ਦਸ ਹਜ਼ਾਰ ਦੀ ਜਿਹੜੀ ਮਰਜ਼ੀ ਲੈ ਲਓ।
ਓਕੇ, ਤੇ ਆ ਠੀਕ ਆ, ਧੰਨਵਾਦ। ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਆਪਾਂ ਘਰੋਂ ਮਾਈ ਸੇਲ ਕਰਨੀ ਆਪਦੀ।
ਓਕੇ, ਆਪਣੇ ਆਪ ਦੇ ਮਾਲ ਚੋਂ।
ਹਾਂ ਹਾਂ, ਦੂਜਾ ਸੂਆ ਸੂਣੀ ਆ।
ਓਕੇ, ਠੀਕ ਆ, ਇਹ ਆਪਣੇ ਆਪ ਦੇ ਘਰੋਂ ਸੇਲ ਕਰਨੀ ਆ।
ਹਾਂ ਹਾਂ
ਠੀਕ ਆ, ਇਹ ਘਰੇ ਹੀ ਚੋਈ ਆ।
ਹਾਂ, ਇਹ ਵੀ ਆਪ ਐਮ ਉਨੱਤੀ ਦੀ ਆ ਤੇ ਇਹਨੂੰ ਅਰਜਨ ਕੁੰਗੜ ਦਾ ਸੀਮਨ ਲਵਾਇਆ ਆਪਾਂ।
ਇਹਦਾ ਕੀ ਹਿਸਾਬ ਕਿਤਾਬ? ਅੱਛਾ, ਐਮ ਉਨੱਤੀ ਦੀ ਆਪ। ਅੱਜ ਸਾਰੀਆਂ ਪ੍ਰੋਪਰ ਰਿਕਾਰਡ ਵਾਲੀਆਂ ਹੀ ਆ ਗਈਆਂ ਹਨਾ ਵੀਡੀਓ 'ਚ।
ਹਾਂ ਹਾਂ, ਇਹਨੇ ਇਹਨੇ ਦੂਜਾ ਸੂਆ ਸੂਣਾ, ਸੋਲਾਂ ਕਿਲੋ ਦੁੱਧ ਦਾ ਰਿਕਾਰਡ ਇਹਦਾ ਪਹਿਲੇ ਸੂਏ ਦਾ।
ਠੀਕ ਆ, ਆਪਾਂ ਘਰੇ ਹੀ ਚੋਇਆ।
ਹਾਂ, ਚੋਇਆ।
ਠੀਕ ਆ, ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ।
ਹਾਂ, ਥਣਾ ਦੀ ਪਿੱਛੇ ਦੀ ਆਪਣੀ ਗਰੰਟੀ।
ਦਿਨ ਕਿੰਨੇ ਕ ਹਜੇ ਦੇ?
ਇਹਨੇ ਦੋ ਮਹੀਨੇ ਲੈਣੇ, ਅੱਠਾਂ ਮਹੀਨੇ ਦੀ ਗੱਭਣੇ।
ਅੱਛਾ, ਹਜੇ ਦੇ ਦੋ ਮਹੀਨੇ ਪਏ ਆ।
ਹਾਂ, ਅੱਠਾਂ ਮਹੀਨਿਆਂ ਦੀ ਗੱਭਣੇ ਹੁਣ।
ਠੀਕ ਆ, ਤੋਰ ਕਰਾ ਦਈਏ ਚੱਕ ਦੀ ਵੀ।
ਹਾਂ, ਤੋਰ ਕੋਣੇ।
ਝੋਟੀ ਬਹੁਤ ਚੰਗੀ ਆ ਹਨਾ ਸੱਜਣੋ, ਘਰੇ ਚੋਈ ਵੀ ਝੋਟੀ ਆ।
ਹਾਂਜੀ,
ਸੋਲਾਂ ਦੁੱਧ ਕਰਮ ਵਾਲੀ ਨੇ ਵੀਰ ਹਰਾਂ ਨੇ ਇਹਦਾ ਚੋਇਆ। ਮਿਲਕ ਮੁਲਕ ਵੀ ਬੜੀ ਸਟਰੋਂਗ ਆਉਂਦੀ ਆ ਤੇ ਵੇਲ ਕੱਦ ਦੀ ਪੂਰੀ ਉੱਚੀ ਲੰਬੀ। ਕੀ ਕਹਿਣ ਲੱਗਾ ਸੀ ਤੂੰ?
ਆਪਣੇ ਕੋਲ ਸਾਹਿਬ ਮੈਂ ਗੱਲ ਕਰਨ ਲੱਗਾ, ਚੰਗੇ ਰਿਕਾਰਡ ਵਾਲੀਆਂ, ਪਰ ਇੱਕੀ ਕਿਲੋ ਦੁੱਧ ਕੰਡਾ ਕਰਾ ਕੇ ਆਪਾਂ ਦਿੱਤੀ ਇਹਦੇ ਨਾਲੋਂ ਝੋਟੀ।
ਅੱਛਾ, ਆਪਣੇ ਘਰੇ ਵੀ ਮਾਲ ਸਾਰਾ ਦੁੱਧ ਵਾਲਾ ਚੰਗਾ ਹੀ ਆ।
ਹਾਂ ਹਾਂਜੀ,
ਨਹੀਂ, ਵਾਕਈ ਚੰਗਾ ਰਵਾ ਰੱਖਿਆ ਹੋਇਆ ਵੀਰ ਹਰਾਂ ਨੇ।
ਇਹ ਥੋੜੀ ਜਿਹੀ ਲੋੜ ਹੀ ਤੇ ਤਾਂ ਕਿ ਵੇਚ ਲੈਂਦੇ ਹੁੰਦੇ, ਨਹੀਂ ਤੇ ਮੱਝ ਤਾਂ ਤਿਆਰ ਹੋਈ ਦੇਣੀ ਆਪਾਂ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਨਹੀਂ ਤਾਂ ਵੀਰ ਕਹਿੰਦਾ ਵੀ ਆਪਾਂ ਤਿਆਰ ਹੋਈ ਸੇਲ ਕਰਨੀ ਸੀ। ਤੇ ਬਾਕੀ ਐਮ ਉਨੱਤੀ ਦੀ ਆਪ ਆ ਤੇ ਅਰਜਨ ਦਾ
ਹਾਂਜੀ ਹਾਂਜੀ, ਅਰਜਨ ਕੁੰਗੜ ਦਾ ਸੀਮਨ ਲਵਾਇਆ।
ਸੀਮਨ ਇਹਦੇ ਅਰਜਨ ਕੁੰਗੜ ਦਾ ਆਪਾਂ ਆਪ ਹੀ ਲਵਾਇਆ ਹਨਾ।
ਹਾਂਜੀ,
ਐਨ ਓਕੇ ਰਿਪੋਰਟ। ਤੇ ਮਹੀਨੇ ਦੋ
ਹਾਂ, ਦੋ ਮਹੀਨੇ ਲੈਣੇ ਆ, ਕੋਈ ਇਹ ਨਹੀਂ ਆਪਾਂ ਕਹਿ ਕੇ ਦੇਣੀ ਕਿ ਮਹੀਨਾ ਲੈਂਦੀ ਡੇਢ ਲੈਂਦੀ।
ਮਹੀਨਾ ਲਊਗੀ, ਐਵੇਂ ਅਗਲਾ ਫੋਨ ਲਾਈ ਜਾਵੇ।
ਹਾਂ, ਅੱਠਾਂ ਮਹੀਨਿਆਂ ਦੀ ਗੱਭਣ।
ਥਣਾ ਵਾਲੀਆਂ ਭਾਰ ਵਾਲੀਆਂ ਬੇਫਿਕਰੀ।
ਦਸ ਤਰੀਕ ਤੋਂ ਇਹਨੂੰ ਲੱਗ ਗਿਆ ਹੁਣ ਨੌ ਮਹੀਨਾ ਆ, ਦਸ ਮਾਰਚ, ਦਸ ਮਾਰਚ ਅੱਜ ਤੇਰਾਂ ਹੋ ਗਈ।
ਨੌਵਾਂ ਮਹੀਨਾ, ਦਸ ਤਰੀਕ ਨੂੰ ਮਾਰਚ ਨੂੰ ਅੱਠ ਕੰਪਲੀਟ ਕਰ ਗਈ।
ਹਾਂ, ਅੱਠ ਕੰਪਲੀਟ ਹੋ ਗਏ, ਨੌਵਾਂ ਲੱਗਾ।
ਇਹ ਕਿੰਨੇ ਕੁ ਦੀ ਦੇ ਦਈਏ?
ਇਹ ਸੰਸਦ ਤਿਆਰ ਹੋਈ ਤੇ ਭਾਵੇਂ ਦੋ ਲੱਖ ਦੀ ਵੀ ਵੇਚ ਦਿੰਦੇ।
ਠੀਕ ਆ,
ਹਾਂਜੀ, ਜਿਹੜੀ ਅੱਜ ਅੱਜ ਇੱਕ ਲੱਖ ਰੁਪਈਆ ਡਿਮਾਂਡ ਦੀ ਪੂਰੀ
ਇੱਕ ਲੱਖ ਰੁਪਈਆ ਅੱਜ ਦੀ ਡਿਮਾਂਡ ਆ, ਉਹ ਚੋਂ ਪਿਆਰ ਮੁਹੱਬਤ ਆ।
ਆਓ ਚੋ ਕੋਈ ਮੌਕੇ ਤੇ ਮਾਨਤਾ ਹੋ ਜੂ।
ਠੀਕ ਆ, ਧੰਨਵਾਦ। ਬਾਕੀ ਜੇ ਸਾਂਭ ਲੂਗਾ ਕੋਈ ਦੋ ਮਹੀਨੇ ਤੇ ਲਾਹੇਵੰਦ ਹੀ ਆ।
ਇਹ ਸੰਸਦ ਦਿਹਾੜੇ ਵਾਲਾ ਕੰਮ ਬਣਨਾ।
ਹਾਂ, ਗਾਂ ਰੁੱਤ ਵੀ ਬੜੀ ਚੰਗੀ ਚ ਸੁਣੀ ਆ।
ਹਾਂ ਹਾਂ, ਬਹੁਤ ਟਿਕਾਣੇ ਸੋਹਣਾ ਕਰਮਾਈ ਨੂੰ।
ਹਾਂ, ਵਾਕਿਆ ਹੀ। ਤੇ ਸੱਜਣੋ, ਆਹ ਕੱਟੀ ਬੜੇ ਟਿਕਾਣੇ ਤੇ ਖੜੀ ਆ। ਤੇ ਮੈਂ ਨਾ ਤੁਹਾਨੂੰ ਇਹਦੇ ਥਣਾਂ ਦੀ ਜਿਵੇਂ ਪਹਿਲਾਂ ਗੱਲ ਦੱਸੀ ਸੀ ਵੀ ਇਹਦਾ ਜਿਹੜਾ ਥਣ ਦਾ ਸਾਈਜ਼ ਆ ਨਾ, ਉਹ ਵੇਖਣ ਵਾਲਾ। ਦੋ ਘੜੀਆਂ ਕਰਮ ਵਾਲੀ ਨੂੰ ਬਹੁਤ ਜਿਉਂਦੀ ਰਵੇ। ਬੜਾ ਟੌਪ ਦਾ ਥਣ ਲੱਗਾ, ਵੇਖੋ ਵਿਰਲਾ ਵਿਰਲਾ, ਕਿਆ ਬਾਤ ਆ ਕੱਟੀ ਨੂੰ।
ਨਾ।
ਇੱਧਰ ਦੇਖੋ।
ਹਾਂ, ਨਹੀਂ ਠੀਕ ਆ ਜੱਟਾ, ਗਾਵਾਂ ਵਰਗੀ ਆ ਵਿਚਾਰੀ ਹਨਾ।
ਹਾਂਜੀ, ਜਿੱਦਾਂ ਮਰਜੀ, ਦੋਵੇਂ ਬੜੀਆਂ ਸੀਲ ਕੱਟੀਆਂ।
ਹਾਂ, ਨਹੀਂ ਠੀਕ ਆ, ਸ਼ੁਕਰ ਆ ਜਿਉਂਦੀਆਂ ਰਹਿਣ ਹਨਾ। ਇੱਕ ਲੱਖ ਤੇ ਦਸ ਦਸ ਹਜ਼ਾਰ ਰੁਪਈਏ ਦੀਆਂ ਤੇ ਉਹਦੀ ਲੱਖ ਰੁਪਈਆ ਡਿਮਾਂਡ।
ਹਾਂਜੀ। ਸੰਧੂ ਸਾਹਿਬ, ਕੱਟੀਆਂ ਦੇ ਹਿਸਾਬ ਨਾਲ ਰੇਟ ਕੋਈ ਨਹੀਂ ਹੈ।
ਹਾਂ ਯਾਰ, ਖਰਚਾ ਹੀ ਬਹੁਤ ਆ ਜਾਂਦਾ ਸ਼ਾਹ ਏਡੀਆਂ ਕਰਨ ਤੇ।
ਹਾਂਜੀ, ਦੋਂਦੀਆਂ ਤੇ ਜੇ ਸਵਾਈਆਂ ਤੇ ਇਹਨਾਂ ਦੇ ਖਰਚਾ ਹੀ ਆ ਜਾਂਦਾ।
ਆ ਜਾਂਦਾ ਲੱਖ ਰੁਪਈਆ ਦਾ ਨਾਰਮਲ ਦੁੱਧ ਤੋਂ ਲੈ ਕੇ ਗੱਲ ਆ।
ਹਾਂਜੀ ਹਾਂਜੀ।
ਆਹ ਕਿੰਨੇ ਦੀ ਕਹਤੀ ਵੈੜ ਆਪਾਂ?
ਇਹ ਸਤੱਤਰ ਹਜ਼ਾਰ ਦੀ ਆਣਾ।
ਸੱਤਰ ਤੇ ਸੱਤ।
ਹਾਂਜੀ
ਠੀਕ ਆ, ਬਾਕੀ ਓਕੇ ਰਿਪੋਰਟ ਆ ਹਨਾ।
ਹਾਂਜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ।